ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕੀ ਨੈਸ਼ਨਲ ਇੰਟੈਲੀਜੈਂਸ ਡਾਇਰੈਕਟਰ ਤੁਲਸੀ ਗੈਬਾਰਡ ਮੰਗਲਵਾਰ ਨੂੰ ਭਾਰਤ ਸਮੇਤ ਹਿੰਦ ਪ੍ਰਸ਼ਾਂਤ ਮਹਾਸਾਗਰ ਦੀ ਬਹੁਰਾਸ਼ਟਰੀ ਯਾਤਰਾ ਉੱਤੇ ਰਵਾਨਾ ਹੋ ਚੁੱਕੀ ਹੈ ਅਤੇ ਉਹ ਆਪਣੇ ਆਪ ਨੂੰ ਚਾਈਲਡ ਆਫ ਪੈਸੀਫਿਕ ਦੱਸਿਆ। ਗੈਬਾਰਡ ਨੇ ਕਿਹਾ ਹੈ ਕਿ ਉਹ ਫਰਾਂਸ ਦੇ ਵਿੱਚ ਇੱਕ ਸੰਖੇਪ ਰੁਕਣ ਦੇ ਨਾਮ ਦੇ ਨਾਲ ਜਾਪਾਨ, ਥਾਈਲੈਂਡ ਅਤੇ ਭਾਰਤ ਜਾਵੇਗੀ। ਗੈਬਾਰਡ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਟਰੰਪ ਦੇ ਸ਼ਾਂਤੀ, ਆਜ਼ਾਦੀ ਅਤੇ ਖੁਸ਼ਹਾਲੀ ਦੇ ਉਦੇਸ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਮਜ਼ਬੂਤ ਸੰਬੰਧ, ਸਮਝ ਅਤੇ ਸੰਚਾਰ ਦੀਆਂ ਖੁੱਲ੍ਹੀਆਂ ਲਾਈਨਾਂ ਬਣਾਉਣ ਦਾ ਵੀ ਬਹੁਤ ਜ਼ਰੂਰੀ ਹੈ। ਅਮਰੀਕੀ ਨੈਸ਼ਨਲ ਇੰਟੈਲੀਜੈਂਸ ਡਾਇਰੈਕਟਰ ਤੁਲਸੀ ਗੈਬਾਰਡ ਅੱਜ ਜਾਪਾਨ, ਥਾਈਲੈਂਡ ਅਤੇ ਭਾਰਤ ਦੀ ਬਹੁਰਾਸ਼ਟਰੀ ਯਾਤਰਾ ਉੱਤੇ ਰਵਾਨਾ ਹੋ ਗਈ ਹੈ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਐਕਸ ਉੱਤੇ ਲਿਖਿਆ ਗਿਆ ਹੈ ਕਿ ਮੈਂ ਹਿੰਦ ਪ੍ਰਸ਼ਾਂਤ ਮਹਾਸਾਗਰ ਦੀ ਇੱਕ ਬਹੁਰਾਸ਼ਟਰੀ ਯਾਤਰਾ ਉੱਤੇ ਚੱਲ ਰਹੀ ਹਾਂ, ਇੱਕ ਅਜਿਹਾ ਖੇਤਰ ਜਿਸ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿਉਂਕਿ ਮੈਂ ਪ੍ਰਸ਼ਾਂਤ ਮਹਾਸਾਗਰ ਦੇ ਬੱਚੇ ਦੇ ਵਜੋਂ ਵੱਡੀ ਹੋਈ ਹਾਂ। ਮੈਂ ਜਾਪਾਨ, ਥਾਈਲੈਂਡ ਅਤੇ ਭਾਰਤ ਜਾਵਾਂਗੀ। ਡੀਸੀ ਵਾਪਸ ਜਾਂਦੇ ਸਮੇਂ ਫਰਾਂਸ ਦੇ ਵਿੱਚ ਇੱਕ ਸੰਖੇਪ ਲਈ ਰੁਕਾਂਗੀ। ਉਹਨਾਂ ਕੀ ਕਿਹਾ ਕਿ ਰਾਸ਼ਟਰਪਤੀ ਟਰੰਪ ਦੇ ਸ਼ਾਂਤੀ, ਆਜ਼ਾਦੀ ਅਤੇ ਖੁਸ਼ਹਾਲੀ ਦੇ ਉਦੇਸ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਮਜ਼ਬੂਤ ਸੰਬੰਧ, ਸਮਝ ਅਤੇ ਸੰਚਾਰ ਦੀਆਂ ਖੁੱਲ੍ਹੀਆਂ ਲਾਈਨਾਂ ਬਣਾਉਣਾ ਬਹੁਤ ਜ਼ਰੂਰੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦਾ ਪਹਿਲਾ ਪੜਾਅ ਹੋਨੋਲੁਲੂ ਹੈ, ਜਿੱਥੇ ਉਹ ਆਈਸੀ ਭਾਈਵਾਲਾਂ ਅਤੇ ਸਿਖਲਾਈ ਦੇ ਵਿੱਚ ਸ਼ਾਮਲ ਸਾਡੇ ਸੈਨਿਕਾਂ ਨੂੰ ਮਿਲਣ ਜਾਣਗੇ। ਦੱਸਦੀ ਇੱਕ ਰਿਪੋਰਟ ਦੇ ਅਨੁਸਾਰ ਗਬਾਰਡ ਦੀ ਯਾਤਰਾ ਦੇ ਵਿੱਚ ਅਗਲੇ ਹਫ਼ਤੇ ਭਾਰਤ ਵਿੱਚ ਇੱਕ ਸੁਰੱਖਿਆ ਕਾਨਫਰੰਸ ਹੈ, ਜਿਸ ਦੇ ਵਿੱਚ ਉਹ ਸ਼ਾਮਲ ਹੋਣਗੇ। ਇਹ ਟਰੰਪ ਪ੍ਰਸ਼ਾਸਨ ਦੇ ਇੱਕ ਉੱਚ ਅਧਿਕਾਰੀ ਦੇ ਤੌਰ ਉੱਤੇ ਗਬਾਰਡ ਦੀ ਦੂਜੀ ਅੰਤਰਰਾਸ਼ਟਰੀ ਯਾਤਰਾ ਹੈ। ਰਿਪੋਰਟ ਅਨੁਸਾਰ ਇੱਕ ਮਹੀਨਾ ਪਹਿਲਾਂ ਉਸ ਦੀ ਪੁਸ਼ਟੀ ਹੋਣ ਤੋਂ ਤੁਰੰਤ ਬਾਅਦ ਉਹ ਮਿਊਨਿਖ ਸੁਰੱਖਿਆ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਰਮਨੀ ਗਈ। ਬੁੱਧਵਾਰ ਨੂੰ ਗੈਬਾਰਡ ਹਵਾਈ ਪਹੁੰਚੀ, ਜਿੱਥੇ ਇੱਕ ਵੱਡਾ ਰਾਸ਼ਟਰੀ ਸੁਰੱਖਿਆ ਏਜੰਸੀ ਦਫ਼ਤਰ ਦੇ ਨਾਲ-ਨਾਲ ਫੌਜ ਦਾ ਇੰਡੋ ਪੈਸੀਫਿਕ ਕਮਾਂਡ ਹੈੱਡਕੁਆਰਟਰ ਵੀ ਹੈ। ਗੈਬਾਰਡ, ਜਿਸ ਨੇ ਕਾਂਗਰਸ ਦੇ ਵਿੱਚ ਅੱਠ ਸਾਲ ਤੱਕ ਰਾਜ ਦੀ ਨੁਮਾਇੰਦਗੀ ਕੀਤੀ ਹੈ। ਟਰੰਪ ਪ੍ਰਸ਼ਾਸਨ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਗਬਾਰਡ ਦੀ ਯਾਤਰਾ ਦਾ ਏਸ਼ੀਆ ਪੜਾਅ ਅਠਾਰਾਂ ਮਾਰਚ ਨੂੰ ਦਿੱਲੀ ਦੇ ਵਿੱਚ ਸੁਰੱਖਿਆ ਅਧਿਕਾਰੀਆਂ ਦੇ ਇੱਕ ਬਹੁਰਾਸ਼ਟਰੀ ਇਕੱਠ ਰਾਇਸੀਨਾ ਕਾਨਫਰੰਸ ਦੇ ਵਿੱਚ ਇੱਕ ਭਾਸ਼ਣ ਦੇ ਨਾਲ ਸਮਾਪਤ ਹੋਵੇਗਾ, ਜਿਸ ਵਿੱਚ ਉਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੱਦਾ ਦਿੱਤਾ ਸੀ। ਉੱਥੇ ਗੈਬਾਰਡ ਭਾਰਤ ਦੇ ਅਧਿਕਾਰੀਆਂ ਅਤੇ ਦੂਜੇ ਦੇਸ਼ਾਂ ਦੇ ਅਧਿਕਾਰੀਆਂ ਦੇ ਨਾਲ ਦੁਵੱਲੀ ਮੀਟਿੰਗਾਂ ਕਰਨਗੇ। ਦੱਸਦੀ ਕਿ ਗੈਬਾਰਡ ਦੀਆਂ ਟਿੱਪਣੀਆਂ ਯੂਰਪ ਦੇ ਵਿੱਚ ਅਮਰੀਕਾ ਅਤੇ ਅੱਤਵਾਦ ਵਿਰੋਧੀ ਸਹਿਯੋਗ ਉੱਤੇ ਕੇਂਦਰਿਤ ਸਨ। ਉਸਨੇ ਯੂਰੋਪੀਅਨ ਡਿਪਲੋਮੇਟਾਂ ਦੁਆਰਾ ਚੰਗੀ ਤਰ੍ਹਾਂ ਪ੍ਰਾਪਤ ਕੀਤਾ ਗਿਆ, ਜੋ ਕਿਸੇ ਵੀ ਸੰਕੇਤ ਦੇ ਲਈ ਉਤਸੁਕ ਸੀ। ਉਸ ਨੂੰ ਅਮਰੀਕੀ ਖੁਫੀਆ ਏਜੰਸੀਆਂ ਲੰਬੇ ਸਮੇਂ ਤੋਂ ਸਹਿਯੋਗੀਆਂ ਦੇ ਨਾਲ ਆਪਣੀਆਂ ਭਾਈਵਾਲੀ ਨੂੰ ਸੁਰੱਖਿਅਤ ਰੱਖਣ ਦਾ ਇਰਾਦਾ ਵੀ ਰੱਖਦੀਆਂ ਨੇ। ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਗੈਬਾਰਡ ਭਾਰਤ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਵਿਸ਼ਿਆਂ ਉੱਤੇ ਹਮਲਾ ਕਰਨ ਦਾ ਇਰਾਦਾ ਰੱਖਦੀ ਹੈ ਅਤੇ ਇੱਕ ਰਿਪੋਰਟ ਦੇ ਅਨੁਸਾਰ ਅੱਤਵਾਦ ਵਿਰੋਧੀ, ਸਾਈਬਰ ਸੁਰੱਖਿਆ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਖੁਫੀਆ ਜਾਣਕਾਰੀ ਸਾਂਝੀ ਕਰਨ ਨੂੰ ਲੈ ਕੇ ਵੀ ਸੰਬੋਧਿਤ ਕੀਤਾ ਜਾ ਸਕਦਾ ਹੈ। Bureau report, channel Punjabi.